ਈਓ ਸਾਹਿਬ, ਸਤਿ ਸ਼੍ਰੀ ਅਕਾਲ। ਉਹ ਤੁਹਾਨੂੰ ਪਤਾ ਨਹੀਂ ਗਾ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਦੇ ਪਾਣੀ ਦੇ, ਵੀ ਉਹ ਚਲਾਉਣੀਆਂ ਵੀ ਹੁੰਦੀਆਂ? ਤੇ ਸੀਵਰੇਜ ਬੋਰਡ ਤਾਂ ਮੇਰੇ ਕੋਲੇ ਖੜਾ ਹੈ, ਤਾਂ ਕਹਿੰਦੇ ਈਓ ਚਲਾਉਂਦਾ। ਲੈ, ਮੋਟਰਾਂ ਤਾਂ ਤੁਸੀਂ ਚਲਾਉਂਦੇ।
ਨਹੀਂ ਮੈਮ, ਉਹ ਉਹਨਾਂ ਹੈਂਡ ਓਵਰ ਉਹਨੇ ਕੀਤੇ ਕਮਾ ਦੇ ਉੱਪਰ, ਮੈਂ ਕਾਗਜ਼ ਤੇ ਡਾਕੂਮੈਂਟ ਦਿਖਾਣਾ ਫਿਰ।
ਉਹ ਕਹਿੰਦੇ ਹੈਂਡ ਓਵਰ ਹੀ ਨਹੀਂ ਕੀਤੀਆਂ ਸਾਨੂੰ।
ਨਹੀਂ ਨਹੀਂ, ਹੈਂਡ ਓਵਰ ਉਹਨਾਂ ਨੂੰ ਡਰੇਨੇਜ ਉਹਨਾਂ ਨੂੰ ਹੈਂਡ ਓਵਰ ਕੀਤੀ ਹੈ ਜੀ, ਸਾਨੂੰ ਨਹੀਂ। ਉਹ ਉਹਨਾਂ ਨਗਰ ਕੌਂਸਲ ਨੂੰ ਹੈਂਡ ਓਵਰ ਕੀਤੀ ਹੈ ਜੀ।
ਤੁਹਾਨੂੰ ਮੈਨੂੰ ਨਹੀਂ ਪਤਾ, ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲੇ। ਹਾਂ, ਕੀ ਹੈ ਉਹਦਾ ਮੋਟਰਾਂ ਦਾ, ਉਹਨੂੰ ਚਲਾਓ ਤੁਸੀਂ। ਉਹ ਕਦੇ ਲਈ ਲਵਾਈਆਂ ਸੀਗੀਆਂ?
ਹਾਂ ਹਾਂ ਨਹੀਂ ਨਹੀਂ ਮੈਂ ਕਰਵਾ ਦੂੰਗਾ।
ਕਮੇਟੀ ਦਾ ਕੰਸਰਨ ਹੀ ਕਹੀ ਜਾਂਦਾ ਨਾ, ਮੱਕੜ ਮੇਰੇ ਕੋਲੇ ਖੜਾ।
ਇਹੋ ਉਹਨਾਂ ਨਗਰ ਕੌਂਸਲ ਹੈਂਡ ਓਵਰ ਕੀਤੀ, ਉਹਨਾਂ ਐਮਸੀ ਨੇ ਹੈਂਡ ਟੇਕ ਓਵਰ ਕੀਤਾ ਜੀ ਉਹ
ਉਹ ਕਹਿੰਦਾ ਐਮਸੀ ਨੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ।
ਡਰੇਨੇਜ ਨੇ ਜੀ।
ਤੁਸੀਂ ਨਾ ਸਾਰਾ ਕੁਝ ਚੱਕ ਕੇ ਕੱਲ ਨੂੰ ਮੇਰੇ ਕੋਲੇ ਆ ਜਾਓ, ਫਿਰ ਮੈਂ ਦੇਖਦੀ ਆ ਇਹ ਵੀ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾਂ ਗੱਲ ਤੋਂ। ਆ ਲੈ, ਉਹ ਕਹਿੰਦਾ ਸਾਡਾ ਨਹੀਂ ਹੈਗਾ।
ਉਹ ਮੈਂ ਮੈਂ ਤੁਹਾਨੂੰ ਸਿਰੇ ਡਾਕੂਮੈਂਟਸ ਲਿਆ ਦੂੰਗਾ ਜੀ। ਮੈਂ ਤਾਂ ਜੇ ਗਲਤ ਗੱਲ ਹੈ ਤਾਂ ਮੈਂ ਮੰਨ ਲੂੰਗਾ ਕਿ ਝੂਠ ਹੈ ਜੀ।
ਚਲ ਕੋਈ ਨਹੀਂ, ਫਿਰ ਸਵੇਰੇ ਦੇਖਦੇ ਆ।
ਮੈਂ ਝੂਠ ਝੂਠ ਨਹੀਂ ਬੋਲਦਾ ਹੁੰਦਾ, ਕਲੀਅਰ ਕਹੂੰਗਾ ਨਹੀਂ ਮੈਂ।
ਚਲ ਇਹ ਉਹ
ਕੱਲ ਮੈਂ ਈਓ ਸਾਹਿਬ ਤੇ ਐਕਸ਼ਨ ਸਾਹਿਬ ਦੀ
ਐਕਸ਼ਨ ਸਾਹਿਬ ਨੇ ਆਉਣਾ ਹੀ ਹੈ ਸਾਡੇ ਨੇ।
ਹਾਂ, ਤੁਸੀਂ ਦੋਨੇ
ਹਾਂਜੀ,
ਐਕਸ਼ਨ
ਆਓ ਮੇਰੇ ਕੋਲੇ।
ਆਵਾਂਗੇ ਫਿਰ ਗਿਆਰਾਂ ਵਜੇ ਕੱਲ੍ਹ।
ਸਾਹਿਬ ਦੇ ਨਾਲ ਰੱਖੀ ਵੀ ਹੈ ਜੀ ਮੀਟਿੰਗ ਆਪਾਂ ਕੱਲ ਕੱਲ
ਰੱਖੀ ਹੋਈ ਆ।
ਹਾਂਜੀ, ਐਕਸ਼ਨ ਨੇ ਵੀ ਆਉਣਾ ਕੱਲ੍ਹ ਨੂੰ।
ਸਵੇਰ ਰੱਖਤੀ ਸੀ ਜੀ ਇਹਨਾਂ ਦੀ।
ਇਹ ਇਹ ਤਾਂ ਕਰੋ, ਇਹ ਤਾਂ ਬਹੁਤ ਮਾੜੀ ਗੱਲ।
ਸੀ ਏ ਦੇ ਸਾਈਨ ਨੇ, ਉਹਨੇ ਟੇਕ ਓਵਰ ਕੀਤਾ, ਪਹਿਲਾਂ ਡਰੇਨੇਜ ਮਹਿਕਮੇ ਕੋਲ ਸੀਗੇ, ਇਹਨੇ ਟੇਕ ਓਵਰ ਕੀਤਾ।
ਚਲੋ ਜਿਹਨੇ ਵੀ ਕੀਤੇ ਆ, ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ 'ਚ।
ਹਾਂਜੀ ਹਾਂ, ਬੈਠੇ ਹੋਏ ਮੈਮ, ਜੋ ਮੈਂ ਤੁਹਾਨੂੰ ਦੱਸਤਾ ਨਾ, ਇਹ ਹੁਣ ਗਲਤ ਕਿੰਨੇ ਸੀ ਜੇ ਸੀਰ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚੱਲੀ ਜਾਂਦੀਆਂ ਹੰਡਰਡ ਪਰਸੈਂਟ। ਜਨਰੇਟਰ ਚੱਲਦੇ ਜਿਹੜੇ ਮੈਮ ਨੇ ਲਵਾਏ, ਸਾਰੇ ਚੱਲੀ ਜਾਂਦੇ ਆ।
ਚਲੋ ਕੋਈ ਨਹੀਂ, ਕੱਢਦੇ ਕੱਲ ਨੂੰ।
ਮਮਾ ਆਜੋ ਸਾਰੇ।
ਤੇ ਜਿੱਥੇ ਟੋਆ ਕਹਿੰਦਾ ਸੀਗਾ ਪੱਟਿਆ ਪਿਆ ਏਡਾ, ਪ੍ਰਹਲਾਦ ਚੌਂਕ, ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਟੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ, ਅਤੇ ਕੋਈ ਡਿੱਗ ਪਵੇ ਵਿੱਚ।
ਪ੍ਰਹਲਾਦ ਚੌਂਕ ਜੀ। ਹਾਂਜੀ,
ਹਾਂ,
ਕਰਦੇ ਹਾਂ ਜੀ। ਉਹ ਮੱਕੜ ਸਾਹਿਬ ਨੂੰ ਕਹਿ ਤਾ ਸੀ ਵੈਸੇ ਮੈਂ ਪ੍ਰਹਲਾਦ ਚੌਂਕ ਦਾ ਤੇ ਉੱਥੇ।
ਕਿਹਾ ਸੀਗਾ।
ਹਾਂਜੀ ਹਾਂਜੀ, ਮੈਂ ਉਹਨੂੰ ਐਂ ਵੀ ਦੱਸਦੇ, ਮੈਂ ਕਿਹਾ ਰਵਿਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਆ, ਕੱਚੀ ਮੰਡੀ ਬੁਰਾ ਹਾਲ ਹੈ ਜੀ।
ਅੱਛਾ। ਹੂੰ
ਮੈਡਮ ਹੈ ਸਭ ਕੁਛ, ਗੱਲ ਤਾਂ ਇਹਨਾਂ ਦੀ ਕਰਨ ਦੀ ਹੈ ਜੀ,
ਹੂੰ
ਇਹ ਥੋੜ੍ਹਾ ਜਿਹਾ ਜ਼ਿਆਦਾ ਉਹ ਕਰਦੇ ਆ। ਮੈਡਮ ਜਮਾਂ ਸੈਂਟਰ ਪੁਆਇੰਟ ਆ ਜੀ ਬਾਜ਼ਾਰ ਦਾ।
ਹਾਂ ਹਾਂ
ਹਾਂਜੀ, ਇੱਥੇ ਵੀ ਆਹ ਹਾਲ ਆ ਦੇਖ ਲਓ।
ਹੂੰ ਤੁਸੀਂ ਤੁਸੀਂ ਆਓ।
ਇਹ ਬਾਰਿਸ਼ ਕਰਕੇ।
ਨਹੀਂ ਨਹੀਂ, ਬਾਰਿਸ਼ ਤਾਂ ਹੈਗੀ ਆ, ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ। ਪਾਣੀ ਤਾਂ ਕਹਿੰਦੇ ਰਾਤ ਤਾਂ ਹੀ ਨਿਕਲਦਾ ਹੀ ਨਹੀਂ। ਇਹ ਖੜੇ ਹੀ ਆ ਲੋਕ, ਰਾਤ ਤਾਂ ਹੀ ਨਿਕਲਦਾ ਨੀ ਪਾਣੀ। ਨਹੀਂ ਨਿਕਲਦਾ ਨਾ, ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ।
ਰਾਤ। ਮੈਮ, ਮੈਂ ਪਤਾ ਕਰ ਲੈਣਾ ਜੀ ਕੀ
ਹਾਂ,
ਮੈਡਮ, ਐ ਹਾਲ ਆ ਬਾਜ਼ਾਰ ਦਾ ਤਾਂ ਵੀ ਜਿੱਦਣ ਮੀਂਹ ਪੈ ਜਾਏ ਨਾ, ਉਦਣ ਰੋਟੀ ਅਸੀਂ ਘਰੋਂ ਖਾਣੀ ਆ।
ਪਲੈਨਿੰਗ ਹੈ ਇਹਨਾਂ ਦੀ ਇੱਥੇ ਜਿਹੜੀਆਂ ਮੋਟਰਾਂ।
ਗਾਣੇ ਆ, ਸਾਰੇ ਦੁਕਾਨਦਾਰ ਖੜੇ ਆ ਇੱਥੇ।
ਆ ਸਾਰਾ ਬੁਰਾ ਹਾਲ ਹੈ ਜੀ। ਮੰਨ ਲਓ ਹਫਤਾ ਮੀਂਹ ਪਈ
ਇਹਨਾਂ ਨੇ ਨਾ,
ਨਹੀਂ
ਗਿਆ ਨਾ ਤੇ ਹਫਤਾ ਸਾਨੂੰ ਘਰੋਂ
ਹਾਂ,
ਮੈਮ, ਮੈਂ ਸਵੇਰੇ ਵਿਜ਼ਿਟ ਕਰ ਲੈਣਾ ਜੀ।
ਰੋਟੀ ਖਾਣੀ ਪੈਂਦੀ ਹੈ।
ਤੁਸੀਂ ਆਓ ਇੱਥੇ ਤੇ ਇਹਦੇ ਮੋਟਰਾਂ ਮੋਟਰਾਂ ਕੋਈ ਲਵਾਈਆਂ ਸੀ, ਉਹ ਬੰਦ ਹੀ ਪਈਆਂ, ਕਿਸੇ ਨੇ ਚਲਾਈਆਂ ਨਹੀਂ।
ਬਹੁਤ ਬੁਰਾ ਹਾਲ ਹੈ ਜੀ।
ਤੇ ਹੁਣ ਮੈਨੂੰ ਦੱਸ ਰਿਹਾ, ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕੜ ਨੂੰ।
ਸਤਿ ਸ਼੍ਰੀ ਅਕਾਲ।
ਬਹੁਤ ਬੁਰਾ ਹਾਲ ਹੈ।
ਆਓ ਜੀ, ਆਓ ਆਓ। ਮੈਂ ਅੱਜ ਨਾ ਸਾਰੇ ਹੀ ਗੇੜਾ ਲਾ ਕੇ ਆਈ ਆ ਬਾਜ਼ਾਰ 'ਚ, ਪਰ ਕਿਤੇ ਵੀ ਨਹੀਂ ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ।
ਹਾਂਜੀ, ਇਹਦਾ ਜ਼ਰੂਰ ਹੱਲ ਕਰਵਾਓ।
ਹੂੰ, ਕਿੰਨੇ ਸਾਲਾਂ ਦੀ ਇਹ ਸਮੱਸਿਆ?
ਇਹ ਬਹੁਤ ਸਾਲਾਂ ਦੀ ਹੈ ਜੀ।
ਬਹੁਤ ਪੁਰਾਣਾ ਹੈ ਬਹੁਤ।
ਪੁਰਾਣਾ।
ਮੈਡਮ, ਨਿਕਲਿਆ ਹੀ ਨਹੀਂ ਪਾਣੀ ਜੀ ਘਰੇ।
ਇਹ ਤਾਂ ਸਾਡੀ ਦੁਕਾਨਾਂ 'ਚ ਪਾਣੀ ਵੜ ਜਾਂਦਾ, ਬੁਰਾ ਹਾਲ ਹੋ ਜਾਂਦਾ ਜੀ।
ਪਾਣੀ ਵੜ ਜਾਂਦਾ, ਕਾਰਾਂ ਟੱਪਦੀਆਂ, ਜੀਪਾਂ ਟੱਪਦੀਆਂ, ਤੇਜ਼ੀ ਨਾਲ ਭੱਜਦੀਆਂ ਜਿਵੇਂ ਲੱਗੀ ਬਸ ਉਹ
ਹਾਂ ਹਾਂ ਹਾਂ।
ਕਈ ਵਾਰ ਰਾਤ ਨੂੰ ਵੀ ਸਾਨੂੰ ਘਰੋਂ ਆਉਣਾ ਪੈਂਦਾ, ਦੁਕਾਨ ਦਾ ਸਮਾਨ ਚੱਕ ਕੇ ਉੱਤੇ ਰੱਖਣਾ ਪੈਂਦਾ।
ਆਉਣਾ ਪੈਂਦਾ।